ਆ ਚੱਕੋ ਮਿੱਤਰੋ, ਸਾਡੇ ਪਿੰਡ ਵੀ ਹੋ ਗਈ ਸਰਬਸੰਮਤੀ, ਦਿਓ ਮੁਬਾਰਕਾਂ ਬਾਈ ਗੁਰਦੀਪ ਸਿੰਘ ਚੰਬੇ ਨੂੰ। ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ, ਲਾਸਟ ਪਿੰਡ ਆ ਬਾਈ ਬਰਨਾਲੇ ਜ਼ਿਲ੍ਹੇ ਦਾ ਭੂਰੇ ਪਿੰਡ। ਤੇ ਨਗਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਰਪੰਚਾਂ, ਮੈਂਬਰਾਂ ਨੇ, ਆੜ੍ਹਤੀਆਂ ਨੇ, ਦਿਲੋਂ ਧੰਨਵਾਦ ਇਹਨਾਂ ਸਾਰਿਆਂ ਦਾ। ਗੁਰੂ ਘਰ ਦੇ ਵਿੱਚ ਪਿੰਡ ਦੇ ਨਗਰ ਵੱਲੋਂ ਅਰਦਾਸ ਬੇਨਤੀ ਕਰਾ ਕੇ ਬਾਈ ਗੁਰਦੀਪ ਸਿੰਘ ਚੰਬੇ ਨੂੰ ਬਣਾ ਦਿੱਤਾ ਸਰਪੰਚ ਤੇ ਦਿਓ ਬਾਈ ਨੂੰ ਮੁਬਾਰਕਾਂ। ਪਿੰਡ ਦਾ ਕੱਲਾ ਕੱਲਾ ਘਰ ਘਰ ਦਾ ਬੰਦਾ ਗੁਰੂ ਘਰ ਵਿੱਚ ਪਹੁੰਚਿਆ ਸੀਗਾ। ਪਿੰਡ ਤੇ ਨਗਰ ਦੇ ਪੰਚਾਇਤ ਤੇ ਆੜ੍ਹਤੀਆਂ ਦੇ ਸਾਰੀਆਂ ਪਾਰਟੀਆਂ ਦੇ ਸਾਥ ਦੇ ਨਾਲ ਬਾਈ ਗੁਰਦੀਪ ਸਿੰਘ ਚੰਬੇ ਨੂੰ ਬਣਾ ਦਿੱਤਾ ਸਰਪੰਚ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਰਨਾਲੇ ਜ਼ਿਲ੍ਹੇ ਦਾ ਪਿੰਡ ਭੂਰੇ ਤੇ ਸਾਰਿਆਂ ਨਾਲੋਂ ਮੂਹਰੇ, ਤੇ ਪਿੰਡ ਵਾਲਿਆਂ ਨੇ ਬਣਾ ਦਿੱਤਾ ਗੁਰਦੀਪ ਸਿੰਘ ਬਾਈ ਨੂੰ ਸਰਪੰਚ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ ਰਹੋ ਪਿੰਡ ਵਾਲਿਓ। ਮੋਰਚਾ ਜਿੱਤ ਗਏ ਤੁਸੀਂ ਤੇ ਸਰਬਸੰਮਤੀ ਦੇ ਨਾਲ ਬਾਈ ਗੁਰਦੀਪ ਸਿੰਘ ਚੰਬੇ ਨੂੰ ਬਣਾ ਦਿੱਤਾ ਸਰਪੰਚ ਤੇ ਚਲਾ ਤੇ ਲੱਡੂ ਮਿੱਤਰੋ। ਹੁਣ ਬਾਈ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਸ ਪਿੰਡ ਤੋਂ ਲੋਕ ਸਿੱਖਣ ਤੇ ਸਰਬਸੰਮਤੀ ਦੇ ਨਾਲ ਆਪਣੇ ਪਿੰਡ ਦੇ ਵਿੱਚ ਸਰਪੰਚ ਚੁਣਨ। ਇਹ ਆ ਮੇਰਾ ਪਿੰਡ ਬਰਨਾਲੇ ਜ਼ਿਲ੍ਹੇ ਦਾ ਭੂਰੇ ਪਿੰਡ। ਬਾਕੀ ਸਾਰੇ ਨਗਰ ਦਾ ਦਿਲੋਂ ਧੰਨਵਾਦ ਜੀ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ।